ਤੂੰ ਉਹਨੇ ਮੈਨੂੰ ਕਿਹਾ ਵੀ ਸਰਪੰਚ ਸਾਹਿਬ 2 ਕਿੱਲੇ ਵੇਚ ਕੇ, ਠੀਕ ਆ, ਜੇਬ ਨੋਟਾਂ ਨਾਲ ਭਰ ਕੇ, ਹੱਥ 'ਚ ਪੈਸੇ ਫੜ ਕੇ ਫਿਰ ਵੋਟ ਲੈਣ ਆਈਦਾ।
ਅੱਛਾ ਜੀ, ਹਾਂ, ਹਾਂਜੀ, ਠੀਕ ਹੈ ਜੀ।
ਠੀਕ ਆ।
ਅੱਜ ਮੱਖਣ ਗਰੀਬਾਂ ਦੇ ਖੇਤ ਕਿੱਧਰੋਂ ਤੁਰਿਆ ਆਉਂਦਾ? ਹੋਰ ਵੀਰ ਮੱਖਣ, ਕੀ ਹਾਲ ਆ?
ਹੋਰ ਮੱਲੀ ਸਾਹਿਬ ਠੀਕ ਠਾਕ ਆ?
ਵਧੀਆ, ਚੜ੍ਹਦੀ ਕਲਾ ਜੀ।
ਤੇ ਆਪਾਂ ਸਰਪੰਚ ਖੜੇ ਐਤਕੀ।
ਆਪਾਂ ਸਰਪੰਚ ਖੜੇ ਜੀ?
ਹਾਂ ਹਾਂ, ਸਰਪੰਚੀ ਲੜਨੀ ਐਤਕੀ ਤੇ ਆਪਣਾ ਸਹਿਯੋਗ ਤੁਸੀਂ ਦੇਣਾ।
ਅੱਛਾ ਜੀ। ਵੋਟਾਂ
ਹਾਂ, ਵੋਟਾਂ ਪਾਉਣੀਆਂ ਤੇ ਪਵਾਉਣੀਆਂ ਵੀ ਆ।
ਵੋਟਾਂ ਪਾਉਣੀਆਂ ਤੇ ਪਵਾਉਣੀਆਂ ਵੀ ਆ।
ਹਾਂ
ਮੱਖਣਾ, ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦਾ?
ਹਾਂ, ਨਹੀਂ ਆਪਾਂ ਗੁੱਸਾ ਜਦੋਂ ਆਪਾਂ ਖੜ ਹੀ ਗਏ, ਆਪਾਂ ਨੂੰ ਬੜਾ ਕੁਝ ਕਹਿਣਾ ਇਹ ਲੋਕਾਂ ਨੇ।
ਸਰਪੰਚੀ ਲੜਨੀ ਆ ਨਾ ਤਾਂ 2 ਕਿੱਲੇ ਵੇਚ ਕੇ, ਬੈਗ ਭਰ ਕੇ, ਸਰਾਣੇ ਧਰ ਕੇ ਤੇ ਹੱਥ 'ਚ ਨੋਟ ਫੜ ਕੇ ਫੇਰ ਮੰਗਣ ਆਈ ਦੀ ਵੋਟ।
ਅੱਛਾ, ਠੀਕ ਆ, ਠੀਕ ਆ। ਕੱਚੀਆਂ ਗੋਲੀਆਂ ਅਸੀਂ ਵੀ ਨਹੀਂ ਖੇਡੀਆਂ ਮੱਲੀ, ਗੱਟਾ ਅਸੀਂ ਵੀ ਭਰ ਕੇ ਰੱਖੀ ਖੜੇ ਆ।
ਅੱਛਾ ਅੱਛਾ,
ਹਾਂ ਠੀਕ ਆ ਨਾ।
ਠੀਕ ਆ।
ਤੂੰ ਵੋਟ ਦੱਸ, ਮੁੱਲ ਦੱਸ ਵੋਟਾਂ ਦਾ ਕਿੰਨਾ ਤੇਰਾ?
ਮੁੱਲ ਫਿਰ ਆਪਣੀਆਂ 6 ਵੋਟਾਂ ਨੇ ਮੱਖਣਾ।
ਅੱਛਾ
1,20,000 ਤਾਂ ਲਾ ਗਈ ਵਿਰੋਧੀ ਧਿਰ, ਝੂਠ ਮੱਲੀ ਨੇ ਮਾਰਿਆ ਨਹੀਂ ਕਦੀ।
ਅੱਛਾ, ਠੀਕ ਆ।
1.5 ਲੱਖ 'ਚ ਫਾਈਨਲ ਕਰ ਲਾ, ਵੋਟਾਂ 6 ਪਾ ਦਿਆਂਗੇ ਤੇ 4 ਹੋਰ ਵੀ ਦਵਾ ਦਿਆਂਗੇ ਤੈਨੂੰ। ਹੋਰ ਦੱਸ।
ਤੈਨੂੰ 1.55 ਕਰਵਾਉਣ ਕੇ ਪੈਸੇ ਫੜਨੀ ਸ਼ਾਮ ਨੂੰ।
ਸ਼ਾਮ ਨੂੰ?
ਹਾਂ,
ਚੱਲ ਠੀਕ ਆ, ਡਨ ਆ। ਹਾਂ ਨਾ ਕਰ
ਵੋਟਾਂ ਨਾ ਕਿਤੇ ਆਪਣੀਆਂ ਹੋਰ ਕਿਸੇ ਪਾਸੇ ਜਾਣ।
ਯਾਰ ਮੱਖਣ, ਸਰਪੰਚ ਸਾਹਿਬ ਜ਼ਬਾਨ ਹੋ ਗਈ।
ਠੀਕ ਆ, ਠੀਕ ਆ, ਚੰਗਾ ਜੀ,
ਮੱਖਣ ਨਹੀਂ, ਅੱਜ ਤੋਂ ਬਾਅਦ ਤੂੰ ਸਾਡਾ ਸਰਪੰਚ ਆ। ਚੰਗਾ ਜੀ। ਵੀ ਮਿੱਤਰਾ, ਮੁਰਗੀ ਆ ਗਈ ਟਿਕਾਣੇ ਤੇ ਹੈ। ਕਮਾਲ ਕਰ ਗਿਆ ਯਾਰ, ਪੈਸੇ ਹੀ ਬੜੇ ਲਾ ਗਿਆ ਪਤੰਦਰ ਹੈ। ਚੱਲ ਆਪਾਂ ਤਾਂ ਕੋਠੀ ਦੀ ਛੱਤ ਪਾਈਏ, ਬਾਅਦ ਚ ਵੇਖਾਂਗੇ ਇਹਦੇ ਨਾਲ।
ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਇੱਥੇ ਨਾ ਮੋਹਰ ਲਵਾਉਣੀ ਸੀ।
ਕਿੰਦਾ ਮੁੰਡਾ?
ਮੈਂ ਹੈਗਾ ਮੱਲੀ ਦਾ।
ਅੱਛਾ, ਤੇ ਪੁੱਤਰ ਫਿਰ ਮੋਹਰ ਐਵੇਂ ਨਹੀਂ ਲੱਗਦੀ, ਮੋਹਰ ਕਿਸੇ ਗੱਲ ਤੇ ਹੀ ਲੱਗਦੀ। ਤੂੰ ਮੱਲੀ ਨੂੰ ਭੇਜ।
ਠੀਕ।
ਠੀਕ ਆ।
ਲਿਆ ਪੁੱਤ, ਫੜਾ ਕਾਗਜ਼ ਕਿਹੜਾ ਹੀ। ਅੱਛਾ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੱਲੀ ਸਾਹਿਬ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਸਤਿ ਸ਼੍ਰੀ ਅਕਾਲ।
ਮੈਂ ਪੁੱਤ ਨੂੰ ਭੇਜਿਆ ਸੀਗਾ, ਮੋਹਰ ਜੀ ਲਵਾਉਣੀ ਸੀ ਕਾਗਜ਼ ਤੇ।
ਮੱਲੀ ਸਾਹਿਬ, ਮੋਹਰਾਂ ਐਵੇਂ ਨਹੀਂ ਲੱਗਦੀਆਂ।
ਅੱਛਾ ਜੀ,
ਮੱਲੀ ਸਾਹਿਬ ਆਜੋ, ਬਹਿ ਕੇ ਗੱਲ ਕਰਦੇ।
ਆ ਜਾਓ। ਆਇਆ ਪੁੱਤ, ਬਹਿ ਜਾ। ਮੈਨੂੰ ਤਾਂ ਗੁੱਸਾ ਬੜਾ ਚੜਿਆ ਸੱਚੀ। ਮੈਂ ਕਿਹਾ ਸਰਪੰਚ ਸਾਹਿਬ ਨੂੰ ਵੋਟਾਂ ਪਾਈਆਂ ਨੇ, ਸਰਪੰਚ ਸਾਹਿਬ ਨੇ ਮੋਹਰ ਹੀ ਨਹੀਂ ਲਾਈ, ਕਮਾਲ ਹੋ ਗਈ ਦੱਸ। ਹੈਂ, ਉਹ ਸੋਹਣੀ ਦਾ ਮੁੰਡਾ ਨਹੀਂ, ਉਹਨੂੰ ਤੁਸੀਂ ਮੋਹਰ ਵੀ ਲਾਤੀ। ਸੋਹਣੀ ਦੇ ਮੁੰਡੇ ਕੀ ਤੁਸੀਂ ਗਲੀ ਵੀ ਪੱਕੀ ਕਰਾਤੀ, ਸੋਹਣੀ ਨੂੰ ਤੁਸੀਂ ਸਰਕਾਰੀ ਘਰ ਦਵਾਤਾ, ਸੋਹਣੀ ਦੇ ਘਰੇ ਤੁਸੀਂ ਟਾਇਲਟ ਵੀ ਸਰਕਾਰੀ ਲਵਾਤੀ ਆ, ਤੇ ਸਾਡੇ ਵਾਰੀ ਤੁਹਾਨੂੰ ਮੌਤ ਪੈ ਗਈ ਦੱਸ। ਵੋਟਾਂ ਪਾਈਆਂ ਅਸੀਂ, ਕਮਾਲ ਹੋ ਗਈ। ਅਸੀਂ ਤਾਂ ਇਕੱਲੀ ਮੋਹਰ ਹੀ ਆਖਿਆ ਸੀ ਬੱਚੇ ਦੇ ਲਾ ਦਿਓ ਕਾਗਜ਼ ਤੇ ਸਰਟੀਫਿਕੇਟ ਬਣ ਜਾਊਗਾ।
ਹੁਣ ਮੇਰੀ ਵੀ ਸੁਣੇਗਾ?
ਹਾਂਜੀ ਹਾਂਜੀ, ਦੱਸੋ।
ਤੂੰ ਵੋਟਾਂ ਮੈਨੂੰ ਪਾਈਆਂ ਕਿਵੇਂ ਸੀ?
ਮੈਂ ਤੁਹਾਨੂੰ ਵੋਟਾਂ ਪਾਈਆਂ ਨੇ, ਮੈਂ ਚਲੋ ਮੁੱਲ ਪਾਈਆਂ ਨੇ, ਲੋਕ ਪਾਉਂਦੇ ਨੇ। ਹੈਂ, ਤੇ ਸੋਹਣੀ ਨੇ ਵੀ ਮੁੱਲ ਹੀ ਪਾਈਆਂ ਨੇ।
ਹੁਣ ਤੈਨੂੰ ਸੋਹਣੀ ਦਾ ਨਹੀਂ ਨਾ ਪਤਾ, ਸੋਹਣੀ ਨੇ ਮੈਨੂੰ ਵੋਟਾਂ ਕਿਵੇਂ ਪਾਈਆਂ, ਉਹ ਤਾਂ ਮੈਨੂੰ ਪਤਾ ਨਾ ਮੈਂ ਸੋਹਣੀ ਤੋਂ ਵੋਟਾਂ ਕਿਵੇਂ ਲਈਆਂ। ਤੇ ਫਿਰ ਤਾਂ ਕੰਮ ਤਾਂ ਸੋਹਣੀ ਦੇ ਹੋਣਗੇ।
ਅੱਛਾ, ਕਿਵੇਂ ਬਈ, ਸੋਹਣੀ ਨੇ ਪੈਸੇ ਨਹੀਂ ਲਏ ਗਏ?
ਪੈਸੇ ਸੋਹਣੀ ਨੇ ਨਹੀਂ ਲਏ, ਸੋਹਣੀ ਨੇ ਮੈਨੂੰ ਵੋਟਾਂ ਪਾਈਆਂ, ਉਹਨੇ ਮੇਰੇ ਤੇ ਅਹਿਸਾਨ ਕੀਤਾ।
ਅੱਛਾ,
ਮੈਂ ਤਾਂ ਉਹਦਾ ਬਾਈ ਕੰਮ ਕਰੂੰਗਾ।
ਨਹੀਂ ਤੇ ਫਿਰ ਤੁਸੀਂ ਪੈਸੇ ਵੰਡੇ ਕਾਤੋਂ? ਤੁਸੀਂ ਵੰਡੇ ਤੇ ਅਸੀਂ ਲੈ।
ਯਾਰ ਵੰਡਣੇ ਪੈਂਦੇ, ਜਦੋਂ ਵਿਰੋਧੀ ਧਿਰ ਕਹਿੰਦੀ ਮੈਂ 3 ਦਊਂ, ਮੈਂ ਤਾਂ 5 ਦੇਊਂਗਾ।
ਅੱਛਾ, ਹੁਣ
ਤੂੰ ਮੈਨੂੰ ਉਹਦੇ ਆਦੇ ਮੂੰਹ ਇਹ ਮੱਲੀ ਇਹ ਗੱਲ ਕਹੀ ਸੀ ਵੀ ਸਰਪੰਚ ਸਾਹਿਬ ਸਾਡੀਆਂ ਇੰਨੀਆਂ 6 ਵੋਟਾਂ, ਸਾਡਾ ਇੱਕ ਵੀ ਲੱਗ ਗਿਆ ਤੇ ਵਿਰੋਧੀ ਧਿਰ ਡੂਢ ਲੱਗ ਗਈ ਆ।
ਹਾਂ, ਅੱਛਾ,
ਤੂੰ ਕਿੰਨੇ ਦਿਨਾਂ? ਮੈਂ 5 ਵੱਧ ਕੇ ਲਾਇਆ ਨਾ, ਕਰ ਚੇਤਾ।
ਹਾਂ ਲਾਇਆ ਜੀ। ਨਹੀਂ ਹੁਣ ਇਹਦਾ ਮਤਲਬ ਵੀ ਤੁਸੀਂ ਫਿਰ ਪੈਸੇ ਪੂਰੇ ਕਰੋਗੇ ਪਹਿਲਾਂ ਆਪਦੇ?
ਪੈਸੇ ਤਾਂ ਪੂਰੇ ਕਰਾਂਗੇ,
ਹੁਣ ਤੁਸੀਂ ਜਿਹੜੀ ਮੋਹਰ ਆ ਫਿਰ ਉਹ ਕਿਵੇਂ ਕਰੋਗੇ ਤੁਸੀਂ?
ਮੋਹਰ ਤਾਂ ਮੁੱਲ ਚੱਲੂਗੀ। ਜਿੰਨੇ ਤੂੰ ਮੋਹਰ ਲਵਾਉਣੀ ਤਾਂ 5000 ਰੁਪਈਆ ਲੱਗੂਗਾ,
ਠੀਕ ਆ, ਜੇ ਮੋਹਰ ਲਵਾਵਾਂਗੇ ਤਾਂ 5000।
5000 ਲੱਗੂਗਾ।
ਅੱਛਾ ਜੀ,
ਜੇ ਤੈਨੂੰ ਤੇਰਾ ਕੋਈ ਠਾਣੇ ਪਠਾਣੇ ਕੰਮ ਆ, ਉਹਦਾ 10,000 ਲੱਗੂਗਾ।
ਅੱਛਾ ਜੀ। ਤੇ ਜੇ ਅਸੀਂ ਉਹ ਸੋਹਣੀ ਦੇ ਮੁੰਡੇ ਨੂੰ ਜਿਹੜਾ ਘਰ ਲੈ ਕੇ ਦਿੱਤਾ ਸਰਕਾਰੀ, ਉਹ ਲੈਣਾ ਹੋਵੇ ਤਾਂ?
ਯਾਰ ਤੂੰ ਸੋਹਣੀ ਦੇ ਉੱਤੇ ਮਿੰਟ ਕੁ ਪਿੱਛੋਂ ਜਾ ਕੇ ਚੜ ਜਾਣਾ। ਸੋਹਣੀ ਨੇ ਨਾ ਮੈਨੂੰ ਵੋਟਾਂ ਪਾਈਆਂ, ਫ੍ਰੀ ਪਾਈਆਂ, ਤੁਸੀਂ ਮੈਥੋਂ ਮੂੰਹੋਂ ਮੰਗੇ ਪੈਸੇ ਲਏ ਆ। ਹੈਂ, ਤੂੰ ਸੋਹਣੀ ਨਾਲ ਥੋੜਾ ਰਲ ਗਿਆ ਹੁਣ।
ਨਹੀਂ ਤੇ ਉਹਦੀ ਵੀ ਕੋਈ ਹੁਣ ਤੁਸੀਂ ਦੱਸੋ ਵੀ ਕੀਮਤ ਕੋਈ ਹੈਗੀ ਤਾਂ ਹੁਣ ਸਾਨੂੰ ਵੀ ਚਾਹੀਦਾ ਨਾ।
ਬਾਈ ਇਹਦਾ ਮੁੱਲ ਚੱਲੂਗੀ, ਮੋਹਰ ਵੀ ਮੇਰੀ। ਜਿੰਨੇ ਮੈਥੋਂ ਪੈਸੇ ਨਹੀਂ ਲਏ ਉਹਨੂੰ ਮੈਂ ਫ੍ਰੀ ਲਾ ਕੇ ਦੇਊਂਗਾ।
ਅੱਛਾ ਜੀ, ਹਾਂਜੀ, ਠੀਕ ਹੈ।
ਜਿੰਨੇ ਮੈਥੋਂ ਪੈਸੇ ਲਏ ਮੈਂ ਤਾਂ ਬਾਈ 5000 ਰੁਪਈਆ ਮੋਹਰ ਦਾ ਲਊਂਗਾ, ਮੈਂ ਫਿਰ ਮੋਹਰ ਲਾ ਕੇ ਦੇਊਂਗਾ।
ਹੁਣ ਇਹਦਾ ਮਤਲਬ ਵੀ ਮੈਂ 5 ਦਵਾਂ ਤੇ ਮੋਹਰ ਲਾਉਂਗੇ, ਇਹਦਾ ਮਤਲਬ ਵੀ ਆਉਣ ਵਾਲੇ ਸਮੇਂ ਵਾਸਤੇ ਸਾਨੂੰ ਨਸੀਹਤ ਦਿੰਦੇ ਤੁਸੀਂ ਫਿਰ।
ਹਾਂ, 5000 ਰੁਪਈਆ ਲਊਂਗਾ। ਉਹਦਾ ਯਾਰ ਤੁਸੀਂ ਸੋਚਣਾ ਸੀ ਹੁਣ। ਤੂੰ ਉਹਨੇ ਮੈਨੂੰ ਕਿਹਾ ਵੀ ਸਰਪੰਚ ਸਾਹਿਬ 2 ਕਿੱਲੇ ਵੇਚ ਕੇ, ਠੀਕ ਆ, ਜੇਬ ਨੋਟਾਂ ਨਾਲ ਭਰ ਕੇ, ਹੱਥ 'ਚ ਪੈਸੇ ਫੜ ਕੇ ਫਿਰ ਵੋਟ ਲੈਣ ਆਈਦਾ, ਠੀਕ ਆ।
ਅੱਛਾ ਜੀ, ਹਾਂ, ਹਾਂਜੀ, ਠੀਕ ਹੈ ਜੀ।
ਤੇ ਮੈਂ ਵੀ ਹੁਣ ਤੈਨੂੰ ਕਹਿੰਦਾ ਵੀ ਤੂੰ ਵੀ 5000 ਦੀ ਗੁੱਟੀ ਜੇਬ 'ਚ ਪਾ ਕੇ ਫਿਰ ਮੇਰੇ ਕੋਲ ਮੋਹਰ ਲਵਾਉਣਾ ਈ।
ਇਹਦਾ ਸਰਪੰਚ ਯਾਰ ਕੰਮ ਤਾਂ ਤੁਸੀਂ ਫਿਰ ਤੁਸੀਂ ਗਲਤ ਕੀਤਾ ਨਾ, ਨਾ ਤੁਸੀਂ ਪੈਸੇ ਦਿੰਦੇ ਅਸੀਂ ਨਾ ਮੰਗਦੇ ਫਿਰ। ਹੈਂ,
ਤੇ ਯਾਰ ਤੁਹਾਡੇ ਬੰਦੇ ਕਹਿ ਦਿੰਦੇ ਅਸੀਂ ਪੈਸਿਆਂ ਤੋਂ ਬਿਨਾਂ ਵੋਟਾਂ ਨਹੀਂ ਪਾਉਣੀਆਂ। ਸਰਪੰਚ ਉੱਥੇ ਕੀ ਕਰੂਗਾ? ਸਰਪੰਚ ਦਾ ਨਾ ਮੁੜ ਕੇ ਮੁੱਛ ਦਾ ਸਵਾਲ ਹੋ ਜਾਂਦਾ, ਉਹਨੂੰ ਤਾਂ ਲਾਉਣੇ ਪੈਂਦੇ ਆ।
ਲੈ ਵੀ ਪੁੱਤਰਾ ਗੱਲ ਬੰਨ ਲਾ ਪੱਲੇ, ਅੱਜ ਤੋਂ ਬਾਅਦ ਮੁੱਲ ਵੋਟ ਪਾਉਣੀ ਨਹੀਂ। ਜੇ ਮੁੱਲ ਵੋਟ ਪਾਈ ਤਾਂ ਸਮਝ ਆਪਣਾ ਹਾਲ ਇਦਾਂ ਹੀ ਰਹਿਣਾ, ਠੀਕ ਹੈ ਕਿ ਨਹੀਂ? ਅੱਜ ਤੋਂ ਬਾਅਦ ਮੁੱਲ ਵੋਟ ਨਹੀਂ ਪਾਉਣੀ, ਕਿਉਂਕਿ ਸਰਪੰਚਾ ਗੱਲ ਤੇਰੀ ਵੀ ਠੀਕ ਆ ਵੀ ਸਿਸਟਮ ਤਾਂ ਆਪਣੇ ਪਿੰਡਾਂ ਦਾ ਨਹੀਂ ਠੀਕ ਤੇ ਆਪਾਂ ਸਰਕਾਰਾਂ ਨੂੰ ਦੋਸ਼ ਦਿੰਨੇ ਆ, ਠੀਕ ਹੈ ਗੱਲ ਕਿ ਨਹੀਂ?
ਉਹ ਤਾਂ ਤੇਰੀ
ਤੇ ਅੱਜ ਤੋਂ ਬਾਅਦ ਜਦੋਂ ਤੂੰ ਵੋਟ ਲੈਣ ਆਏਗਾ 1 ਰੁਪਈਆ ਨਹੀਂ ਲੈਂਦੇ, ਜਿਹਨੂੰ ਜੀ ਕਰੂਗਾ ਉਹਨੂੰ ਫ੍ਰੀ ਪਾਵਾਂਗੇ ਤੇ ਕੰਮ ਵੀ ਫ੍ਰੀ ਲਵਾਂਗੇ।
ਇਹ ਬਾਈ ਅਕਲ ਹੀ ਤੁਹਾਡੇ ਲੋਕਾਂ ਨੂੰ ਤਾਂ ਆਉਂਦੀ ਆ ਜਦੋਂ
ਹਾਂ, ਸਾਨੂੰ ਸਰਪੰਚਾ ਨਸੀਹਤ ਆ ਗਈ ਆ।
ਮੈਂ
ਤੇ ਮੈਂ ਚਾਹੁਣ ਵਾਲਿਆਂ ਨੂੰ ਵੀ ਇਹ ਗੱਲ ਕਹਿਣਾ ਵੀ ਜੇਕਰ ਤੁਸੀਂ ਆਪਦਾ ਸਿਸਟਮ ਠੀਕ ਰੱਖੋਗੇ ਤਾਂ ਸਰਕਾਰਾਂ ਦਾ ਸਿਸਟਮ ਬਦਲੂ। ਜੇਕਰ ਅੱਜ ਤੁਸੀਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਪੈਸੇ ਲੈ ਕੇ ਵੋਟਾਂ ਪਾਉਣੇ ਆ ਜਾਂ ਸਰਪੰਚ ਪੈਸੇ ਦਿੰਦਾ ਵੰਡਦਾ, ਤਾਂ ਮੇਰੇ ਖਿਆਲ 'ਚ ਤੁਸੀਂ ਸਰਕਾਰਾਂ ਤੋਂ ਉਹ ਐਕਸਪੈਕਟੇਸ਼ਨ ਨਹੀਂ ਕਰ ਸਕਦੇ ਜਿਹੜੀ ਤੁਸੀਂ ਚਾਹੁੰਦੇ ਆ। ਇਹ ਸਿਸਟਮ ਇਦਾਂ ਹੀ ਰਹਿਣਾ, ਜਿੰਨਾ ਚਿਰ ਤੁਸੀਂ ਦਾਗੀ ਹੋ ਉਨਾ ਚਿਰ ਸਰਕਾਰਾਂ ਦਾਗੀ ਰਹਿਣਗੀਆਂ, ਜਿੰਨਾ ਚਿਰ ਤੁਸੀਂ ਨਹੀਂ ਸੁਧਰਦੇ ਉਨਾ ਚਿਰ ਸਰਕਾਰਾਂ ਨਹੀਂ ਸੁਧਰ ਸਕਦੀਆਂ। ਠੀਕ ਹੈ ਕਿ ਨਹੀਂ ਸਰਪੰਚ ਸਾਹਿਬ?
ਬਿਲਕੁਲ ਬਿਲਕੁਲ।
ਤੇ